ਪੈਸਿਵ ਇਨਕਮ, ਇਹ ਦੋ ਸ਼ਬਦ ਸੁਣਦੇ ਨਾ ਸਾਡੇ ਦਿਮਾਗ 'ਚ ਇੱਕ ਡ੍ਰੀਮ ਲਾਈਫ ਦੀ ਪਿਕਚਰ ਬਣ ਜਾਂਦੀ ਹੈ ਵੀ ਜਿੱਥੇ ਅਸੀਂ ਕੰਮ ਕਰੀਏ ਜਾਂ ਨਾ ਕਰੀਏ, ਪਰ ਪੈਸਾ ਬੈਂਕ ਅਕਾਊਂਟ 'ਚ ਆਟੋਮੈਟਿਕਲੀ ਆਉਂਦਾ ਰਹੇ। ਪਰ ਜਦੋਂ ਇੰਟਰਨੈਟ ਤੇ ਜਾ ਕੇ ਪੈਸਿਵ ਇਨਕਮ ਸਰਚ ਕਰਦੇ ਆ ਨਾ, ਤਾਂ ਉਹੀ ਹਸਲ ਕਲਚਰ, ਉਹੀ ਆਈਡੀਆਜ਼ ਆਉਂਦੇ ਆ ਵੀ ਯੂਟਿਊਬ ਦਾ ਚੈਨਲ ਸ਼ੁਰੂ ਕਰ ਲਓ, ਬਲੌਗਿੰਗ ਕਰ ਲਓ ਜਾਂ ਫਿਰ ਐਫੀਲੀਏਟ ਮਾਰਕੀਟਿੰਗ ਕਰ ਲਓ। ਹੁਣ ਇਹਨਾਂ ਚੀਜ਼ਾਂ ਨੂੰ ਕਰਨ ਲਈ ਟਾਈਮ ਵੀ ਚਾਹੀਦਾ, ਸਕਿੱਲ ਵੀ ਚਾਹੀਦੀ ਹੈ ਤੇ ਬਹੁਤ ਸਾਰਾ ਐਕਟਿਵ ਐਫਰਟ ਵੀ ਲੱਗਦਾ ਹੈ। ਬਟ ਕੀ ਹੋਏਗਾ ਜੇ ਮੈਂ ਤੁਹਾਨੂੰ ਕਹਾਂ ਵੀ ਤੁਹਾਨੂੰ ਪੈਸਿਵ ਇਨਕਮ ਬਣਾਉਣ ਦੇ ਲਈ ਹਰ ਵਾਰੀ ਇੱਕ ਨਵਾਂ ਬਿਜ਼ਨਸ ਸ਼ੁਰੂ ਕਰਨ ਦੀ ਜ਼ਰੂਰਤ ਨਹੀਂ ਹੁੰਦੀ? ਕੀ ਹੋਏਗਾ ਜੇ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਆਪਣੀ ਐਗਜ਼ਿਸਟਿੰਗ ਸੇਵਿੰਗ ਜਾਂ ਇਨਵੈਸਟਮੈਂਟ ਦੇ ਨਾਲ ਹੀ ਇੱਕ ਰੈਗੂਲਰ ਪੈਸਿਵ ਇਨਕਮ ਬਣਾ ਸਕਦੇ ਹੋ? ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਉਸ ਹਸਲ ਕਲਚਰ ਤੋਂ ਹਟ ਕੇ ਨਾ investment based passive income ideas ਤੇ ਗੱਲ ਕਰਾਂਗੇ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਛੇ ਇਦਾਂ ਦੇ ਤਰੀਕੇ ਦੱਸੂੰਗਾ ਵੀ ਜਿਹਦੇ ਨਾਲ ਤੁਸੀਂ ਆਪਣੀ ਇਨਵੈਸਟਮੈਂਟ ਤੋਂ ਇੱਕ regular passive fixed monthly income generate ਕਰ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ। ਇਹ ਸਕੀਮ ਸੌ ਪਰਸੈਂਟ ਗਵਰਨਮੈਂਟ ਬੈਕਡ ਹੈ, ਮਤਲਬ ਕਿ ਜ਼ੀਰੋ ਰਿਸਕ ਹੈ, ਤੇ ਇਸ ਸਕੀਮ ਦੇ ਵਿੱਚ ਤੁਸੀਂ ਮੈਕਸਿਮਮ ਤੀਹ ਲੱਖ ਰੁਪਏ ਤੱਕ ਇਨਵੈਸਟ ਕਰ ਸਕਦੇ ਹੋ, ਜਿਹਦੇ ਤੇ ਕਰੰਟਲੀ ਤੁਹਾਨੂੰ ਅੱਠ ਪੁਆਇੰਟ ਦੋ ਪਰਸੈਂਟ ਦਾ ਵਿਆਜ ਮਿਲੇਗਾ। ਵੈਸੇ ਇਸ ਸਕੀਮ ਦੇ ਵਿੱਚ ਤੁਸੀਂ ਪੰਜ ਸਾਲਾਂ ਲਈ ਇਨਵੈਸਟ ਕਰ ਸਕਦੇ ਹੋ, ਬਟ ਅੱਗੇ ਇਹਨੂੰ ਤਿੰਨ ਸਾਲਾਂ ਲਈ ਐਕਸਟੈਂਡ ਕੀਤਾ ਜਾ ਸਕਦਾ, ਮਤਲਬ ਕਿ ਟੋਟਲ ਅੱਠ ਸਾਲਾਂ ਲਈ ਤੁਸੀਂ ਇਨਵੈਸਟ ਕਰ ਸਕਦੇ ਹੋ। ਇਸ ਸਕੀਮ ਤੇ ਜਿਹੜਾ ਵਿਆਜ ਹੁੰਦਾ, ਤੁਹਾਨੂੰ ਹਰ ਕੁਆਟਰ ਮਿਲਦਾ ਹੈ ਤੇ ਗਵਰਨਮੈਂਟ ਦੁਆਰਾ ਇਹ ਜਿਹੜਾ ਵਿਆਜ ਹੈ ਹਰ ਤਿੰਨ ਮਹੀਨੇ ਬਾਅਦ ਰਿਵਾਈਜ਼ ਵੀ ਕੀਤਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਆਪਾਂ ਇਹੀ ਦੇਖਦੇ ਹਾਂ ਵੀ ਇਸ ਸਕੀਮ ਦੇ ਵਿੱਚੋਂ ਤੁਸੀਂ ਮੰਥਲੀ ਰੀਅਲਿਸਟਿਕਲੀ ਕਿੰਨੀ ਕੁ ਇਨਕਮ ਕਮਾ ਸਕਦੇ ਹੋ। ਜਿਹੜੀ ਇਹ ਸਕੀਮ ਹੈ, ਸਪੈਸੀਫਿਕਲੀ ਉਹਨਾਂ ਲੋਕਾਂ ਲਈ ਹੈ ਜਿਹੜੇ ਸੱਠ ਸਾਲ ਤੋਂ ਉੱਪਰ ਨੇ ਤੇ ਤੀਹ ਲੱਖ ਰੁਪਏ ਪਰ ਪਰਸਨ ਇਸ ਸਕੀਮ ਦੇ ਵਿੱਚ ਇਨਵੈਸਟ ਕੀਤਾ ਜਾ ਸਕਦਾ। ਸੋ ਜੇਕਰ ਕੋਈ ਸੱਠ ਪਲੱਸ ਕਪਲ ਹੈ ਜੋ ਕਿ ਤੀਹ ਤੀਹ ਲੱਖ ਰੁਪਏ ਇਨਵੈਸਟ ਕਰ ਸਕਦਾ ਹੈ, ਤੇ ਜੇਕਰ ਤੁਸੀਂ ਤੀਹ ਲੱਖ ਰੁਪਏ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਕੁਆਟਰਲੀ ਇਕਾਹਠ ਹਜ਼ਾਰ ਪੰਜ ਸੌ ਰੁਪਏ ਦਾ ਵਿਆਜ ਕਮਾ ਸਕਦੇ ਹੋ, ਜਿਹਦਾ ਕਿ ਮੰਥਲੀ ਵੀਹ ਹਜ਼ਾਰ ਪੰਜ ਸੌ ਰੁਪਏ ਦਾ ਵਿਆਜ ਬਣਦਾ। ਸੋ ਜੇਕਰ ਇੱਕ ਕਪਲ ਤੀਹ ਤੀਹ ਲੱਖ ਰੁਪਏ ਇਨਵੈਸਟ ਕਰਦਾ ਤਾਂ ਉਹ ਮਹੀਨੇ ਦਾ ਇਕਤਾਲੀ ਹਜ਼ਾਰ ਰੁਪਏ ਬਿਲਕੁਲ ਰਿਸਕ ਫ੍ਰੀ ਕਮਾ ਸਕਦਾ। ਸੀਨੀਅਰ ਸਿਟੀਜ਼ਨ ਸੇਵਿੰਗ ਸਕੀਮ ਦੇ ਵਿੱਚ ਇਨਵੈਸਟ ਕਰਨ ਦਾ ਇੱਕ ਹੋਰ ਫਾਇਦਾ ਹੈ ਵੀ ਤੁਹਾਨੂੰ ਡੇਢ ਲੱਖ ਤੱਕ ਦਾ ਟੈਕਸ ਡਿਡਕਸ਼ਨ ਮਿਲ ਜਾਂਦਾ ਅੰਡਰ ਸੈਕਸ਼ਨ ਏਟੀ ਸੀ। ਹੁਣ ਇਹ ਤਾਂ ਗੱਲ ਹੋਊਗੀ ਜਿਹੜੇ ਸੀਨੀਅਰ ਸਿਟੀਜ਼ਨ ਨੇ, ਜਿਨ੍ਹਾਂ ਕੋਲ ਇੱਕ ਕਾਰਪਸ ਅਮਾਉਂਟ ਹੈ ਤੇ ਇੱਕ ਫਿਕਸਡ ਮੰਥਲੀ ਇਨਕਮ ਜਨਰੇਟ ਕਰਨਾ ਚਾਹੁੰਦੇ ਆ। ਬਟ ਇਸ ਗੱਲ ਨੂੰ ਸਮਝਣਾ ਪਏਗਾ ਵੀ ਹਰ ਇੱਕ ਕੋਲੇ ਇੰਨਾ ਪੈਸਾ ਨਹੀਂ ਹੁੰਦਾ, ਤਾਂ ਉਹਨਾਂ ਲੋਕਾਂ ਕੋਲੇ ਕੀ ਆਪਸ਼ਨਸ ਨੇ? ਤਾਂ ਫਿਰ ਆਈਡੀਆ ਨੰਬਰ ਦੋ ਹੈ ਕਿ ਤੁਸੀਂ ਐਨੂਟੀ ਸਕੀਮਸ ਦੇ ਨਾਲ ਜਾ ਸਕਦੇ ਹੋ। ਐਨੂਟੀ ਸਕੀਮ ਦੇ ਵਿੱਚ ਤੁਸੀਂ ਵੀਹ ਪੱਚੀ ਲੱਖ ਰੁਪਏ ਇਨਵੈਸਟ ਕਰਕੇ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੀ ਮੰਥਲੀ ਇਨਕਮ ਜਨਰੇਟ ਕਰ ਸਕਦੇ ਹੋ ਤੇ ਹਾਂ, ਐਨੂਟੀ ਸਕੀਮ ਵੀ ਕੰਪਲੀਟਲੀ ਰਿਸਕ ਫ੍ਰੀ ਹੀ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਵੀ ਤੁਸੀਂ ਇਸ ਸਕੀਮ ਦੇ ਵਿੱਚ ਕਿੰਨਾ ਕੁ ਪੈਸਾ ਕਮਾ ਸਕਦੇ ਹੋ। ਹੁਣ ਇਹ ਜਿਹੜਾ ਕੈਲਕੂਲੇਟਰ ਹੈ, ਸੇਬੀ ਦੀ ਵੈਬਸਾਈਟ ਤੋਂ ਲਿਆ ਗਿਆ ਹੈ। ਇਹਦੇ ਵਿੱਚ ਜੇਕਰ ਤੁਸੀਂ ਵੀਹ ਲੱਖ ਦਾ ਕਾਰਪਸ ਇਨਵੈਸਟ ਕਰ ਸਕਦੇ ਹੋ ਇਨੀਸ਼ੀਅਲੀ, ਅੱਠ ਪਰਸੈਂਟ ਰਿਟਰਨ ਦੇ ਹਿਸਾਬ ਨਾਲ ਤੁਹਾਨੂੰ ਸਾਲ ਦਾ ਪੰਜ ਲੱਖ ਸੱਠ ਹਜ਼ਾਰ ਰੁਪਏ ਬਣ ਜਾਂਦਾ, ਜੋ ਕਿ ਰਫਲੀ ਸੰਤਾਲੀ ਹਜ਼ਾਰ ਰੁਪਏ ਮਹੀਨੇ ਦਾ ਬਣਦਾ। ਸੋ ਇਹ ਤੁਹਾਡੀ ਮੰਥਲੀ ਇਨਕਮ ਹੋ ਸਕਦੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਜਿਹੜੀ ਪਹਿਲੀ ਸਕੀਮ ਸੀ ਉਹ 'ਚ ਸੱਠ ਲੱਖ ਰੁਪਏ ਇਨਵੈਸਟ ਕਰਕੇ ਘੱਟ ਬਣ ਰਿਹਾ ਸੀ, ਇੱਥੇ ਸਿਰਫ ਵੀਹ ਲੱਖ ਰੁਪਏ ਇਨਵੈਸਟ ਕਰਕੇ ਉਹ ਤੋਂ ਜ਼ਿਆਦਾ ਬਣ ਰਿਹਾ, ਵੀ ਇਦਾਂ ਦਾ ਕੀ ਖਾਸ ਹੈ ਇਸ ਸਕੀਮ ਦੇ ਵਿੱਚ? ਤਾਂ ਜਿਹੜੀ ਪਹਿਲੀ ਸਕੀਮ ਸੀ ਉੱਥੇ ਜਿਹੜੀ ਤੁਹਾਨੂੰ ਮੰਥਲੀ ਇਨਕਮ ਮਿਲ ਰਹੀ ਸੀ ਉਹ ਸਿਰਫ ਵਿਆਜ ਮਿਲ ਰਿਹਾ ਸੀ, ਬਟ ਇਸ ਸਕੀਮ ਦੇ ਵਿੱਚ ਤੁਹਾਨੂੰ ਵਿਆਜ ਦੇ ਨਾਲ ਨਾਲ ਤੁਹਾਡਾ ਪ੍ਰਿੰਸੀਪਲ ਅਮਾਉਂਟ ਵੀ ਮਿਲ ਰਿਹਾ ਹੈ। ਪਹਿਲੀ ਸਕੀਮ ਦੇ ਐਂਡ ਤੇ ਤੁਹਾਡਾ ਜਿਹੜਾ ਪੂਰਾ ਕਾਰਪਸ ਉਹ ਤੁਹਾਨੂੰ ਵਾਪਸ ਹੋ ਜਾਂਦਾ ਹੈ, ਬਟ ਇਸ ਸਕੀਮ ਦੇ ਵਿੱਚ ਇਦਾਂ ਨਹੀਂ ਹੁੰਦਾ, ਕਿਉਂਕਿ ਉਹ ਤੁਹਾਡਾ ਕਾਰਪਸ ਹੀ ਵਿਆਜ ਦੇ ਨਾਲ ਮਿਲ ਕੇ ਮੰਥਲੀ ਡਿਵਾਈਡ ਹੋ ਕੇ ਤੁਹਾਨੂੰ ਫਿਕਸਡ ਇਨਕਮ ਦੇ ਰੂਪ ਦੇ ਵਿੱਚ ਮਿਲਦਾ ਹੈ। ਇਸੇ ਕਰਕੇ ਜਿਹੜੀ ਇੱਥੇ ਇਨਕਮ ਹੁੰਦੀ ਹੈ ਉਹ ਇੰਨੀ ਹਾਈ ਹੁੰਦੀ ਹੈ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਸਾਡੇ ਆਈਡੀਆ ਨੰਬਰ ਤਿੰਨ ਦੀ। ਇਹ ਸਾਡਾ ਜਿਹੜਾ ਆਈਡੀਆ ਇਹ ਕਾਫੀ ਯੂਨੀਕ ਹੈ ਤੇ ਇਹਨੂੰ ਕਿਹਾ ਜਾਂਦਾ ਹੈ ਸਟਾਕ ਲੈਂਡਿੰਗ ਜਾਂ ਫਿਰ ਬੋਰੋਇੰਗ।
ਹੁਣ ਇਹਨੂੰ ਸੌਖੇ ਸ਼ਬਦਾਂ 'ਚ ਕਹਾਂ ਤਾਂ ਸ਼ੇਅਰਸ ਨੂੰ ਕਿਰਾਏ ਤੇ ਦੇਣਾ। ਇਹਨੂੰ ਥੋੜ੍ਹਾ ਜਿਹਾ ਨਾ ਡਿਟੇਲ 'ਚ ਸਮਝ ਲੈਂਦੇ ਹਾਂ। ਹੁਣ ਮੰਨ ਲਓ ਤੁਹਾਡੇ ਕੋਲੇ ਨਾ ਇੱਕ ਐਕਸਟਰਾ ਘਰ ਹੈ ਜਿਹੜਾ ਖਾਲੀ ਪਿਆ, ਤੁਸੀਂ ਉਹਨੂੰ ਰੈਂਟ ਤੇ ਦੇਤਾ ਤੇ ਉਹਦੇ ਤੋਂ ਇੱਕ ਮਹੀਨੇ ਦੀ ਐਕਸਟਰਾ ਇਨਕਮ ਜਨਰੇਟ ਕਰਨੀ ਸ਼ੁਰੂ ਕਰਤੀ। ਬਿਲਕੁਲ ਉਸੇ ਤਰੀਕੇ ਨਾਲ ਤੁਹਾਡੇ ਡੀਮੈਟ ਅਕਾਊਂਟ ਦੇ ਵਿੱਚ ਕਿਸੇ ਵਧੀਆ ਕੰਪਨੀ ਜਿਵੇਂ ਕਿ ਰਿਲਾਇੰਸ, H D F C bank ਜਾਂ ਫਿਰ ਐਲ ਐਂਡ ਟੀ ਦੇ ਨਾ ਸ਼ੇਅਰਸ ਪਏ ਹੈ, ਜੋ ਤੁਸੀਂ ਅਗਲੇ ਦਸ ਪੰਦਰਾਂ ਸਾਲਾਂ ਦੇ ਲਈ ਲੌਂਗ ਟਰਮ ਦੇ ਲੌਂਗ ਟਰਮ ਇਨਵੈਸਟਮੈਂਟ ਦੇ ਤੌਰ ਤੇ ਰੱਖੇ ਹੋਏ ਆ। ਹੁਣ ਦੇਖਿਆ ਜਾਵੇ ਤਾਂ ਉਹ ਸ਼ੇਅਰ ਖਾਲੀ ਪਏ ਆ, ਇੱਕ ਤਰੀਕੇ ਨਾਲ ਆਈਡਲ ਪਏ ਆ। ਹੁਣ ਉਹਨਾਂ ਸ਼ੇਅਰਸ ਨੂੰ ਤੁਸੀਂ ਸਟਾਕ ਐਕਸਚੇਂਜ ਤੇ ਐਸ ਐਲ ਬੀ ਜਿਹੜਾ ਮੈਕੈਨਿਜ਼ਮ ਹੈ ਉਹਦੇ ਥਰੂ ਲੈਂਡ ਯਾਨੀ ਕਿ ਉਧਾਰ ਦੇ ਸਕਦੇ ਹੋ ਤੇ ਰੈਂਟ ਕਮਾ ਸਕਦੇ ਹੋ। ਹੁਣ ਦੇਖਦੇ ਹਾਂ ਵੀ ਇਹ ਸਿਸਟਮ ਕੰਮ ਕਿਵੇਂ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਇਹ ਸਮਝਦੇ ਹਾਂ ਵੀ ਸ਼ੇਅਰਸ ਉਧਾਰ ਲਏਗਾ ਕੌਣ, ਮਤਲਬ ਇਹੋ ਜਿਹਾ ਕੀ ਕਾਰਨ ਹੋ ਸਕਦਾ ਵੀ ਉਹਨੂੰ ਸ਼ੇਅਰਸ ਉਧਾਰ ਲੈਣ ਦੀ ਜ਼ਰੂਰਤ ਪਵੇ। ਤਾਂ ਮਾਰਕੀਟ ਦੇ ਵਿੱਚ ਸਟਾਕਸ ਨੇ ਰੈਂਟ ਤੇ ਨਾਰਮਲੀ ਸ਼ਾਰਟ ਸੈਲਰਸ ਲੈਂਦੇ ਆ। ਸ਼ਾਰਟ ਸੈਲਰਸ ਬੇਸਿਕਲੀ ਉਹ ਟਰੇਡਰਸ ਹੁੰਦੇ ਆ ਜਿਹੜੇ ਮਾਰਕੀਟ ਜਾਂ ਸਟਾਕ ਸ਼ੇਅਰ ਮਾਰਕੀਟ ਦੇ ਡਿੱਗਣ ਤੇ ਪੈਸਾ ਕਮਾਉਂਦੇ ਆ। ਹੁਣ ਇਹ ਜਿਹੜਾ ਅਗਲਾ ਸੈਕਸ਼ਨ ਹੈ ਥੋੜ੍ਹਾ ਜਿਹਾ ਕੰਪਲਿਕੇਟਡ ਹੋਏਗਾ, ਇਸ ਕਰਕੇ ਇਹਨੂੰ ਧਿਆਨ ਨਾਲ ਸੁਣਿਓ। ਹੁਣ ਜਦੋਂ ਸਟਾਕ ਦਾ ਪ੍ਰਾਈਸ ਡਿੱਗਣ ਵਾਲਾ ਹੁੰਦਾ ਤਾਂ ਤੁਹਾਡੇ ਤੋਂ ਸ਼ੇਅਰਸ ਉਧਾਰ ਲੈ ਕੇ ਮਾਰਕੀਟ ਦੇ ਵਿੱਚ ਹਾਈ ਪ੍ਰਾਈਸਿਸ ਤੇ ਵੇਚੇ ਜਾਂਦੇ ਆ, ਤੇ ਜਦੋਂ ਸ਼ੇਅਰ ਦਾ ਪ੍ਰਾਈਸ ਡਿੱਗ ਪੈਂਦਾ ਉਹਨਾਂ ਨੂੰ ਸਸਤੇ ਖਰੀਦ ਕੇ ਫਿਰ ਤੁਹਾਨੂੰ ਵਾਪਸ ਕਰ ਦਿੱਤਾ ਜਾਂਦਾ, ਤੇ ਇਹਨਾਂ ਦੇ ਵਿਚਲਾ ਜਿਹੜਾ ਡਿਫਰੈਂਸ ਹੁੰਦਾ ਉਹੀ ਉਹਨਾਂ ਦਾ ਪ੍ਰੋਫਿਟ ਹੁੰਦਾ। ਹੁਣ ਇਸ ਸਟ੍ਰੈਟਜੀ ਨੂੰ ਐਗਜ਼ੀਕਿਊਟ ਕਰਨ ਦੇ ਲਈ ਉਹਨਾਂ ਨੂੰ ਸ਼ੇਅਰਸ ਦੀ ਜ਼ਰੂਰਤ ਪੈਂਦੀ ਹੈ, ਤੇ ਇਸੇ ਜ਼ਰੂਰਤ ਦੇ ਬਦਲੇ ਉਹ ਤੁਹਾਨੂੰ ਇੱਕ ਫੀਸ ਪੇ ਕਰਦੇ ਆ ਜਿਹਨੂੰ ਕਿ ਲੈਂਡਿੰਗ ਫੀਸ ਕਿਹਾ ਜਾਂਦਾ ਹੈ, ਜੋ ਕਿ ਤੁਹਾਡੀ ਪੈਸਿਵ ਇਨਕਮ ਵੀ ਬਣਦੀ ਹੈ। ਹੁਣ ਇੰਡੀਅਨ ਮਾਰਕੀਟ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਕਨਸੈਪਟ ਹਜੇ ਕਾਫੀ ਨਵਾਂ ਹੈ, ਬਟ ਯੂ ਐਸ ਦੇ ਵਿੱਚ ਤਾਂ ਕਾਫੀ ਟਾਈਮ ਤੋਂ ਚੱਲ ਰਿਹਾ। ਬਟ ਇਹ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਜਿਹੜੀ ਇਨਕਮ ਹੈ ਇਹ ਗਰੰਟਡ ਜਾਂ ਫਿਰ ਫਿਕਸਡ ਨਹੀਂ ਹੈ। ਇਹ ਪੂਰੀ ਤਰੀਕੇ ਨਾਲ ਡਿਪੈਂਡ ਕਰਦਾ ਉਸ ਪਾਰਟਿਕੂਲਰ ਸਟਾਕ ਦੀ ਡਿਮਾਂਡ ਤੇ ਸਪਲਾਈ ਤੇ। ਕਿਸੇ ਸਟਾਕ ਦੀ ਡਿਮਾਂਡ ਜਿਹਦੀ ਕਿ ਬਹੁਤ ਜ਼ਿਆਦਾ ਹੈ, ਉਹਦੀ ਲੈਂਡਿੰਗ ਫੀਸ ਜਾਂ ਫਿਰ ਯੀਲਡ ਦਸ ਤੋਂ ਪੰਦਰਾਂ ਪਰਸੈਂਟ ਤੱਕ ਵੀ ਜਾ ਸਕਦੀ ਹੈ, ਜਦੋਂ ਕਿ ਇੱਕ ਸਟੇਬਲ ਜਿਹੜਾ ਸ਼ੇਅਰ ਹੋਏਗਾ ਉਹਦੀ ਡਿਮਾਂਡ ਬਹੁਤ ਹੀ ਘੱਟ ਹੋਏਗੀ ਤੇ ਉਹਦੀ ਯੀਲਡ ਇੱਕ ਤੋਂ ਦੋ ਪਰਸੈਂਟ ਹੀ ਮਿਲ ਸਕਦੀ ਹੈ। ਨਾਲ ਹੀ ਨਾਲ ਜਿਹੜਾ ਐਸ ਐਲ ਬੀ ਹੈ ਉਹਦੇ ਲਈ ਹਰ ਇੱਕ ਸ਼ੇਅਰ ਐਲੀਜੀਬਲ ਨਹੀਂ ਹੁੰਦਾ। ਐਕਸਚੇਂਜ ਤੇ ਇੱਕ ਲਿਸਟ ਮੇਨਟੇਨ ਕੀਤੀ ਜਾਂਦੀ ਹੈ ਜਿਹੜਾ ਕਿ ਐਨ ਐਸ ਈ ਤੇ ਬੀ ਐਸ ਈ ਦੇ ਵਰਗੇ ਰੈਕਗਨਾਈਜ਼ ਸਟਾਕ ਐਕਸਚੇਂਜ ਦੇ ਥਰੂ ਹੁੰਦਾ। ਮਤਲਬ ਕਿ ਇਹ ਪਲੈਟਫਾਰਮ ਦੀ ਇੱਕ ਤਰੀਕੇ ਨਾਲ ਗਰੰਟੀ ਲੈਂਦਾ। ਸੋ ਇਹ ਆਪਸ਼ਨ ਉਹਨਾਂ ਸੀਜ਼ਨਡ ਇਨਵੈਸਟਰਸ ਦੇ ਲਈ ਕਾਫੀ ਇੱਕ ਵਧੀਆ ਆਪਸ਼ਨ ਬਣ ਕੇ ਆ ਸਕਦਾ ਹੈ ਜਿਨ੍ਹਾਂ ਦਾ ਲੌਂਗ ਟਰਮ ਪੋਰਟਫੋਲੀਓ ਹੈ ਤੇ ਉਹ ਆਪਣੇ ਥੋੜ੍ਹੇ ਜਿਹੇ ਐਸੈਟਸ ਤੋਂ ਚੈਰੀ ਔਨ ਟੌਪ ਇਨਕਮ ਹੈ ਜਿਹੜੀ ਉਹ ਜਨਰੇਟ ਕਰਨਾ ਚਾਹੁੰਦੇ ਆ। ਹੁਣ ਇਸ ਤੋਂ ਬਾਅਦ ਆਉਂਦਾ ਸਾਡਾ ਅਗਲਾ ਆਪਸ਼ਨ ਐਸ ਡਬਲਿਊ ਪੀ, ਯਾਨੀ ਕਿ systematic withdrawal plan. Systematic withdrawal plan mutual fund ਦੇ ਵਿੱਚ ਹੀ ਇਨਵੈਸਟ ਕਰਨ ਦਾ ਇੱਕ ਤਰੀਕਾ ਹੈ ਜਿੱਥੇ ਤੁਸੀਂ ਇੱਕ ਲੰਪਸਮ ਅਮਾਉਂਟ ਇਨਵੈਸਟ ਕਰ ਸਕਦੇ ਹੋ ਤੇ ਬਦਲੇ 'ਚ ਇੱਕ ਫਿਕਸਡ ਮੰਥਲੀ ਇਨਕਮ ਵਿਡਰਾਅ ਕਰ ਸਕਦੇ ਹੋ ਇੱਕ ਇੱਕ ਪਾਰਟਿਕੂਲਰ ਪੀਰੀਅਡ ਆਫ ਟਾਈਮ ਤੱਕ। ਹੁਣ ਐਸ ਡਬਲਿਊ ਪੀ ਦੇ ਨਾਲ ਤੁਹਾਡਾ ਜਿਹੜਾ ਪੈਸਾ ਉਹ ਅਲਟੀਮੇਟਲੀ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਹੋ ਰਿਹਾ, ਤਾਂ ਡੈਫੀਨਿਟਲੀ ਰਿਸਕ ਤਾਂ ਪ੍ਰੀਵੀਅਸ ਸਕੀਮਸ ਦੇ ਨਾਲੋਂ ਹਾਈ ਰਹੇਗਾ, ਬਟ ਇੱਥੇ ਫਿਰ ਇਹਦੇ ਰਿਟਰਨਸ ਜਨਰੇਟ ਕਰਨ ਦਾ ਜਿਹੜਾ ਪੋਟੈਂਸ਼ੀਅਲ ਹੈ ਉਹ ਵੀ ਕਾਫੀ ਹਾਈ ਹੋ ਜਾਂਦਾ। ਹੁਣ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਸਮਝਣਾ ਪਏਗਾ ਵੀ ਐਸ ਡਬਲਿਊ ਪੀ ਦੇ ਨਾਲ ਤੁਹਾਨੂੰ ਸਿਰਫ ਵਿਆਜ ਨਹੀਂ, ਤੁਹਾਡੀ ਜਿਹੜੀ ਇਨਵੈਸਟਮੈਂਟ ਦਾ ਉਹਦਾ ਵੀ ਇੱਕ ਪਾਰਟ ਤੁਹਾਨੂੰ ਮੰਥਲੀ ਇਨਕਮ ਦੇ ਰੂਪ ਦੇ ਵਿੱਚ ਮਿਲਦਾ ਹੈ। ਐਸ ਡਬਲਿਊ ਪੀ ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਪਰਸੈਂਟ ਦੇ ਰਿਟਰਨਸ ਮੰਨ ਕੇ ਚੱਲ ਸਕਦੇ ਹੋ ਸੱਤ ਤੋਂ ਦਸ ਸਾਲ ਦੇ ਡਿਊਰੇਸ਼ਨ ਦੇ ਵਿੱਚ। ਹੁਣ ਮੰਨ ਲਓ ਤੁਹਾਡੇ ਕੋਲੇ ਚਾਲੀ ਲੱਖ ਰੁਪਏ ਆ ਤੇ ਤੁਸੀਂ ਮਹੀਨੇ ਦੀ ਸੱਤਰ ਹਜ਼ਾਰ ਰੁਪਏ ਇਨਕਮ ਜਨਰੇਟ ਕਰਨਾ ਚਾਹੁੰਦੇ ਹੋ ਉਸ ਚਾਲੀ ਲੱਖ ਦੇ ਨਾਲ, ਤਾਂ ਜਿਵੇਂ ਕਿ ਮੈਂ ਦੱਸਿਆ ਵੀ ਐਸ ਡਬਲਿਊ ਪੀ ਦੇ ਵਿੱਚ ਤੁਸੀਂ ਦਸ ਤੋਂ ਬਾਰਾਂ ਪਰਸੈਂਟ ਦਾ ਰਿਟਰਨ ਮੰਨ ਕੇ ਚੱਲ ਸਕਦੇ ਹੋ। ਆਪਾਂ ਇੱਕ ਐਵਰੇਜ ਮੰਨ ਲੈਂਦੇ ਹਾਂ ਕਿ ਗਿਆਰਾਂ ਪਰਸੈਂਟ ਦਾ ਰਿਟਰਨ ਤੁਹਾਨੂੰ ਮਿਲਦਾ।
ਤੇ ਇਹ ਜਿਹੜਾ ਕੈਲਕੂਲੇਟਰ ਹੈ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲ ਜਾਏਗਾ। ਸੋ ਇਹ ਕੈਲਕੂਲੇਟਰ ਦੇ ਹਿਸਾਬ ਨਾਲ ਸਾਨੂੰ ਸਾਫ਼ ਦਿਖ ਰਿਹਾ ਹੈ ਵੀ ਜੇਕਰ ਤੁਹਾਡੇ ਕੋਲੇ ਚਾਲੀ ਲੱਖ ਰੁਪਏ ਇਕੱਠਾ ਹੋ ਗਿਆ ਤੇ ਸੱਤ ਸਾਲ ਤੱਕ ਤੁਸੀਂ ਹਰ ਮਹੀਨੇ ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਰੁਪਏ ਈਜ਼ੀਲੀ ਕਢਵਾ ਸਕਦੇ ਹੋ। ਬਟ ਇੱਕ ਚੀਜ਼ ਹੈ ਕਿ ਤੁਹਾਡਾ ਪੋਰਟਫੋਲੀਓ ਹੈ ਉਹ ਗਿਆਰਾਂ ਪਰਸੈਂਟ ਦੇ ਹਿਸਾਬ ਨਾਲ ਗਰੋ ਹੋਣਾ ਚਾਹੀਦਾ। ਸੋ ਇਹ ਪਾਵਰ ਹੈ ਸਿਸਟਮੈਟਿਕ ਵਿਡਰਾਲ ਪਲਾਨ। ਹੁਣ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਐਨੂਇਟੀ ਸਕੀਮਸ ਤੋਂ ਵੀ ਜ਼ਿਆਦਾ ਇਨਕਮ ਜਨਰੇਟ ਹੋ ਰਹੀ ਹੈ, ਬਟ ਧਿਆਨ ਰਹੇ ਵੀ ਇਸ ਆਪਸ਼ਨ ਦੇ ਵਿੱਚ ਰਿਸਕ ਵੀ ਜ਼ਿਆਦਾ ਹੈ। ਐਸ ਡਬਲਿਊ ਪੀ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਇਸ ਚੀਜ਼ ਦਾ ਖਾਸ ਖਿਆਲ ਰੱਖਿਓ ਵੀ ਤੁਹਾਡੇ ਜਿਹੜੇ ਰਿਟਰਨਸ ਨੇ ਉਹ ਨੈਗੇਟਿਵ ਵੀ ਹੋ ਸਕਦੇ ਆ, ਸਪੈਸ਼ਲੀ ਜੇਕਰ ਤੁਸੀਂ ਸੱਤ ਅੱਠ ਸਾਲ ਦੇ ਸ਼ਾਰਟ ਟੈਨਿਓਰ ਦੇ ਵਿੱਚ ਚੱਲਦੇ ਹੋ। ਜੇਕਰ ਤੁਸੀਂ ਐਸ ਡਬਲਿਊ ਪੀ ਦੇ ਵਿੱਚ ਥੋੜੇ ਲੰਬੇ ਸਮੇਂ ਲਈ, ਯਾਨੀ ਕਿ ਘੱਟੋ ਘੱਟ ਮੈਂ ਕਹਾਂ ਵੀ ਪੰਦਰਾਂ ਸਾਲ ਤੋਂ ਪਲੱਸ ਦੇ ਲਈ ਇਨਵੈਸਟ ਕਰਦੇ ਹੋ, ਤਾਂ ਤੁਹਾਡੇ ਜਿਹੜੇ ਰਿਟਰਨਸ ਨੇ ਉਹਨਾਂ ਦੇ ਹਾਈ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਆ ਉਹ ਕਾਫੀ ਹੱਦ ਤੱਕ ਵੱਧ ਜਾਂਦੀ ਹੈ। ਸੋ ਹੁਣ ਆਪਾਂ ਇਹ ਦੇਖ ਲੈਂਦੇ ਵੀ ਐਸ ਡਬਲਿਊ ਪੀ ਦੇ ਵਿੱਚ ਇਨਵੈਸਟ ਕਿਵੇਂ ਕਰਨਾ ਹੈ। ਦੇਖੋ, ਇਹਦੇ ਲਈ ਤੁਸੀਂ ਜਿਸ ਵੀ ਐਪ ਤੋਂ ਆਪਣੀ ਐਸ ਆਈ ਪੀ ਕਰਵਾ ਰਹੇ ਹੋ ਜਾਂ ਫਿਰ ਕਰਵਾਉਣ ਦਾ ਸੋਚ ਰਹੇ ਹੋ ਨਾ, ਸੇਮ ਉਸੇ ਹੀ ਐਪ ਤੋਂ ਤੁਹਾਡੇ ਕੋਲੇ ਐਸ ਡਬਲਿਊ ਪੀ ਕਰਨ ਦਾ ਵੀ ਆਪਸ਼ਨ ਮਿਲ ਜਾਂਦਾ ਹੈ। ਬਸ ਤੁਸੀਂ ਜਾ ਕੇ ਸਿਲੈਕਟ ਕਰਨਾ ਹੁੰਦਾ ਹੈ। ਹੁਣ I know for a reason ਕਿ ਜਿਹੜੀਆਂ ਵੱਡੀਆਂ ਵੱਡੀਆਂ ਐਪਸ ਨੇ, ਜਿਵੇਂ ਕਿ ਗਰੋ ਹੋ ਗਿਆ, ਜ਼ੀਰੋਧਾ ਹੋ ਗਿਆ, ਇਹਨਾਂ ਦੇ ਵਿੱਚ ਤਾਂ ਡੈਫੀਨਿਟਲੀ ਇਹ ਆਪਸ਼ਨ ਤੁਹਾਨੂੰ ਮਿਲੇਗਾ। ਬਾਕੀ ਐਪਸ ਦੀ ਹੰਡਰਡ ਪਰਸੈਂਟ ਸ਼ੋਰਟੀ ਨਹੀਂ ਹੈ, ਬਟ ਹਾਂ, ਮੋਸਟਲੀ ਤੁਹਾਨੂੰ ਇਹ ਆਪਸ਼ਨ ਮਿਲ ਹੀ ਜਾਂਦਾ। ਸੱਚ ਦੱਸਾਂ ਤਾਂ ਜਿਹੜਾ ਐਸ ਡਬਲਿਊ ਪੀ ਉਹ ਐਸ ਆਈ ਪੀ ਕਰਨ ਦੇ ਨਾਲੋਂ ਵੀ ਸੌਖਾ ਹੈ। ਤੁਸੀਂ ਬਸ ਉੱਥੇ ਆਪਸ਼ਨ ਤੇ ਜਾ ਕੇ ਸਿਲੈਕਟ ਕਰਨਾ ਹੁੰਦਾ ਐਂਡ that's it. ਚਲੋ, ਹੁਣ ਸਾਡੇ ਅਗਲੇ ਆਈਡੀਆ ਦੀ ਗੱਲ ਕਰ ਲੈਂਦੇ ਹਾਂ, dividend investing in mutual funds. ਤੁਸੀਂ ਡਿਵੀਡੈਂਡ ਇਨਵੈਸਟਿੰਗ ਤਾਂ ਸੁਣਿਆ ਹੋਵੇਗਾ, ਅੱਜ ਆਪਾਂ ਗੱਲ ਕਰਾਂਗੇ dividend investing in mutual funds. ਇਹਨੂੰ I D C W ਯਾਨੀ ਕਿ income distribution cum capital withdrawal plans ਵੀ ਕਹਿੰਦੇ ਆ। ਪਹਿਲਾਂ ਇਹਨੂੰ ਡਿਵੀਡੈਂਡ ਪਲਾਨਸ ਕਹਿੰਦੇ ਸੀ, ਬਟ ਸੇਬੀ ਨੇ ਇਹਦਾ ਨਾਮ ਬਦਲਤਾ ਕਿਉਂਕਿ ਕਨਫਿਊਜ਼ਨ ਨਾ ਹੋਵੇ ਤੇ ਤੁਹਾਨੂੰ ਇਹਦਾ ਰੀਜ਼ਨ ਸਮਝਣਾ ਬਹੁਤ ਜ਼ਰੂਰੀ ਹੈ। ਹੁਣ ਕਈ ਲੋਕਾਂ ਨੂੰ ਲੱਗਦਾ ਸੀ ਵੀ I D C W fund ਤੋਂ ਜਿਹੜਾ ਡਿਵੀਡੈਂਡ ਮਿਲਦਾ ਉਹ ਇੱਕ ਐਕਸਟਰਾ ਪ੍ਰੋਫਿਟ ਹੈ, ਬਟ ਇਹ ਬਿਲਕੁਲ ਗਲਤ ਹੈ। ਇਹਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਵੀ ਤੁਹਾਡਾ ਜਿਹੜਾ ਫੰਡ ਹੈ ਉਹਦੀ ਨੈਵ ਯਾਨੀ ਕਿ ਇੱਕ ਯੂਨਿਟ ਦਾ ਪ੍ਰਾਈਸ ਸੌ ਰੁਪਏ ਹੈ ਤੇ ਫੰਡ ਨੇ ਦੋ ਰੁਪਏ ਦਾ I D C W declare ਕੀਤਾ ਤੇ ਉਹ ਦੋ ਰੁਪਏ ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਆ ਜਾਣਗੇ ਤੇ ਅਗਲੇ ਹੀ ਦਿਨ ਉਸ ਫੰਡ ਦਾ ਜਿਹੜਾ ਨੈਵ ਆ ਉਹ ਸੌ ਤੋਂ ਘੱਟ ਕੇ ਅਠਾਨਵੇਂ ਰੁਪਏ ਹੋ ਜਾਏਗਾ। ਇਹ ਕੋਈ ਉੱਪਰ ਤੋਂ ਆਇਆ ਹੋਇਆ ਪੈਸਾ ਨਹੀਂ ਹੈ, ਇਹ ਤੁਹਾਡੀ ਹੀ ਇਨਵੈਸਟਮੈਂਟ ਦੀ ਵੈਲਿਊ ਕੱਢ ਕੇ ਹੀ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ। ਬਟ ਫਿਰ ਸੋਚਣ ਵਾਲੀ ਗੱਲ ਆ ਵੀ ਫਿਰ ਇਹਦਾ ਫਾਇਦਾ ਕੀ? ਇਹ ਉਹਨਾਂ ਲੋਕਾਂ ਲਈ ਫਾਇਦੇਮੰਦ ਹੈ ਜਿਨ੍ਹਾਂ ਨੂੰ ਇੱਕ ਰੈਗੂਲਰ ਕੈਸ਼ ਫਲੋ ਚਾਹੀਦਾ, ਜਿਵੇਂ ਕਿ ਰਿਟਾਇਰੀਜ਼। ਇਸ ਸਕੀਮ ਦੇ ਨਾਲ ਉਹ ਇੱਕ ਡਿਸਪਲਿਨ ਤਰੀਕੇ ਨਾਲ ਆਪਣੇ ਜਿਹੜੇ ਪ੍ਰੋਫਿਟ ਆ ਉਹਨਾਂ ਨੂੰ ਵਿਡਰੋ ਕਰ ਸਕਦੇ ਆ ਬਿਨਾਂ ਐਕਟਿਵ ਯੂਨਿਟਸ ਨੂੰ ਵੇਚੇ। ਬਟ I D C W ਦੇ ਵਿੱਚ ਵੀ ਪਿਛਲੇ ਆਈਡੀਆ ਦੀ ਤਰ੍ਹਾਂ ਜਿਹੜੇ ਤੁਹਾਡੇ ਡਿਵੀਡੈਂਡ ਹੁੰਦੇ ਆ ਉਹ ਗਰੰਟਡ ਨਹੀਂ ਹੁੰਦਾ। ਤੁਹਾਡੀ ਕੰਪਨੀ ਜਾਂ ਫੰਡ ਦੀ ਪਰਫਾਰਮੈਂਸ ਜੇਕਰ ਵਧੀਆ ਨਹੀਂ ਰਹੀ ਤਾਂ ਉਹ ਡਿਵੀਡੈਂਡ ਘੱਟ ਵੀ ਹੋ ਸਕਦੇ ਜਾਂ ਫਿਰ ਬੰਦ ਵੀ ਹੋ ਸਕਦੇ ਆ। ਤੇ ਨਾਲ ਦੀ ਨਾਲ ਸਟਾਕ ਮਾਰਕੀਟ ਦਾ ਰਿਸਕ ਹਮੇਸ਼ਾ ਰਹਿੰਦਾ ਹੈ, ਜਿਹਦੇ ਨਾਲ ਤੁਹਾਡੇ ਜਿਹੜੀ ਕੈਪੀਟਲ ਹੈ ਉਹਦੀ ਵੈਲਿਊ ਵੀ ਘੱਟ ਹੋ ਸਕਦੀ ਹੈ। ਤੇ ਯਾਦ ਰੱਖਿਓ, ਡਿਵੀਡੈਂਡਸ ਤੁਹਾਡੀ ਇਨਕਮ ਦੇ ਨਾਲ ਜੁੜਦੇ ਆ, ਇਸ ਕਰਕੇ ਤੁਹਾਡੀ ਟੈਕਸ ਸਲੈਬ ਦੇ ਹਿਸਾਬ ਨਾਲ ਇਹਨਾਂ ਤੇ ਟੈਕਸ ਵੀ ਲੱਗਦਾ ਹੈ। ਸੋ ਹੁਣ ਗੱਲ ਕਰਦੇ ਹਾਂ ਸਾਡੇ last idea the, investing in long term government bonds. ਇਹ ਇੱਕ ਕਾਫੀ ਅੰਡਰਰੇਟਡ ਸਕੀਮ ਹੈ। ਬੇਸਿਕਲੀ ਇਹ 'ਚ ਹੁੰਦਾ ਕੀ ਹੈ ਕਿ ਤੁਸੀਂ ਗਵਰਨਮੈਂਟ ਨੂੰ ਪੈਸੇ ਦਿੰਦੇ ਹੋ ਪੰਜ, ਦਸ, ਵੀਹ, ਚਾਲੀ ਸਾਲਾਂ ਦੇ ਲਈ ਤੇ ਬਦਲੇ 'ਚ ਗਵਰਨਮੈਂਟ ਤੁਹਾਨੂੰ ਹਰ ਛੇ ਮਹੀਨੇ ਜਾਂ ਫਿਰ ਮੰਥਲੀ ਉਹਦਾ ਵਿਆਜ ਦਿੰਦੀ ਹੈ। ਹੁਣ ਇੰਟਰਸਟ ਰੇਟ ਹੈ ਉਹ ਜਿਹੜਾ ਡਿਪੈਂਡ ਕਰਦਾ ਉਸ ਬੌਂਡ ਦੇ ਟੈਨਿਓਰ ਤੇ। ਕਰੰਟਲੀ ਛੇ ਤੋਂ ਸੱਤ ਪਰਸੈਂਟ ਤੱਕ ਦੇ ਵਿਆਜ ਵਾਲੇ ਜਿਹੜੇ ਬੌਂਡਸ ਨੇ ਉਹ ਅਵੇਲੇਬਲ ਨੇ।
ਹੁਣ ਜੇਕਰ ਤੁਸੀਂ ਵੀਹ ਲੱਖ ਰੁਪਏ ਇਨਵੈਸਟ ਕਰਦੇ ਹੋ ਇੱਕ ਬੌਂਡ 'ਚ ਜਿਹੜਾ ਕਿ ਛੇ ਪੁਆਇੰਟ ਚਾਰ ਪਰਸੈਂਟ ਦਾ ਵਿਆਜ ਦੇ ਰਿਹਾ, ਤਾਂ ਤੁਸੀਂ ਸਾਲ ਦਾ ਇੱਕ ਲੱਖ ਅਠਾਈ ਹਜ਼ਾਰ, ਯਾਨੀ ਕਿ ਮਹੀਨੇ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਏ ਕਮਾਓਗੇ। ਹੁਣ ਇਹ ਜਿਹੜਾ ਆਪਸ਼ਨ ਹੈ ਨਾ, ਇਹ ਥੋੜ੍ਹਾ ਜਿਹਾ ਘੱਟ ਫਲੈਕਸੀਬਲ ਹੁੰਦਾ ਹੈ, ਕਿਉਂਕਿ ਜਿਹੜੇ ਬੌਂਡਸ ਨੇ ਉਹ ਲੌਂਗ ਟਰਮ ਲਈ ਲੌਕਡ ਹੁੰਦੇ ਆ, ਲਿਕੁਇਡਿਟੀ ਕਾਫੀ ਲੋ ਹੈ। ਤੁਸੀਂ ਵਿਚਕਾਰ ਤੋਂ ਆਪਣਾ ਪੈਸਾ ਨਹੀਂ ਕਢਵਾ ਸਕਦੇ ਅਨਲੈਸ ਜਦੋਂ ਤੱਕ ਤੁਸੀਂ ਉਹਨੂੰ ਸੈਕੰਡਰੀ ਮਾਰਕੀਟ ਦੇ ਵਿੱਚ ਵੇਚ ਨਾ ਦੇਵੋ, ਤੇ ਉੱਥੇ ਤੁਹਾਨੂੰ ਉਹ ਮਾਰਕੀਟ ਰੇਟ ਤੇ ਵੇਚਣਾ ਪਏਗਾ। ਸੋ ਇਹ ਚੀਜ਼ ਉਹਨਾਂ ਲੋਕਾਂ ਲਈ ਸਹੀ ਹੈ ਜਿਹੜੇ ਲੌਂਗ ਟਰਮ ਲਈ ਪਲੈਨਿੰਗ ਕਰ ਰਹੇ ਆ, ਜਿਹੜੇ ਆਪਣਾ ਪੈਸਾ ਇੱਕ ਸੇਫ ਇੰਸਟਰੂਮੈਂਟ ਦੇ ਵਿੱਚ ਪਾ ਕਰਕੇ ਸਿਰਫ ਇੱਕ ਰੈਗੂਲਰ ਇਨਕਮ ਚਾਹੁੰਦੇ ਆ। ਸੋ ਇਹ ਸੀ ਛੇ ਤਰੀਕੇ ਜਿੱਥੇ ਕਿ ਤੁਸੀਂ ਆਪਣੇ ਇਨਵੈਸਟਮੈਂਟ ਦੇ ਨਾਲ ਇੱਕ ਪੈਸਿਵ ਇਨਕਮ ਜਨਰੇਟ ਕਰ ਸਕਦੇ ਹੋ। ਹਰ ਕਿਸੇ ਲਈ ਕੋਈ ਵੀ ਇੱਕ ਆਈਡੀਆ ਬੈਸਟ ਨਹੀਂ ਹੋ ਸਕਦਾ। ਤੁਸੀਂ ਆਪਣੀ ਏਜ, ਫਾਈਨੈਂਸ਼ੀਅਲ ਗੋਲਸ ਤੇ ਆਪਣੀ ਰਿਸਕ ਐਪੀਟਾਈਟ ਦੇ ਹਿਸਾਬ ਨਾਲ ਆਪਣਾ ਸਹੀ ਪਲਾਨ ਚੂਜ਼ ਕਰ ਸਕਦੇ ਹੋ। ਤੇ ਮੈਨੂੰ ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਦੱਸਿਓ ਵੀ ਤੁਹਾਨੂੰ ਕਿਹੜਾ ਆਈਡੀਆ ਸਭ ਤੋਂ ਵਧੀਆ ਲੱਗਿਆ ਜਾਂ ਫਿਰ ਕਿਹੜਾ ਤੁਹਾਡੇ ਲਈ ਸਭ ਤੋਂ ਸੂਟੇਬਲ ਲੱਗਿਆ। ਤੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਇਹਨਾਂ ਚੋਂ ਕਿਸੇ ਵੀ ਇੱਕ ਆਈਡੀਆ ਤੇ ਡਿਟੇਲਡ ਡੈਡੀਕੇਟਡ ਵੀਡੀਓ ਬਣਾਈ ਜਾਵੇ, ਤਾਂ ਉਹ ਵੀ ਤੁਸੀਂ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.